ਸੱਤ ਪੋਹ ਨੂੰ ਸਾਹਿਬਜ਼ਾਦੇ ਪਿਤਾ ਜੀ ਤੋਂ ਵਿਛੜੇ। ਸੱਤ ਪੋਹ ਦੀ ਰਾਤ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਰਹੇ। ਇੱਥੇ ਲੱਛਮੀ ਬ੍ਰਾਹਮਣੀ ਨੇ ਲਾਲਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਅੱਠ ਪੋਹ ਨੂੰ ਗੰਗੂ ਮਿਲਦਾ ਹੈ। ਇਹ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਲੈ ਜਾਂਦਾ ਹੈ। ਅੱਠ ਪੋਹ ਸ਼ਾਮ ਨੂੰ ਇਹਦੇ ਘਰ ਪਹੁੰਚਦੇ ਹਨ। ਇਹ ਉਹਨਾਂ ਨੂੰ ਮੰਜਾ ਬਿਸਤਰਾ ਦਿੰਦਾ ਹੈ, ਪਰ ਮਾਤਾ ਕਹਿੰਦੇ, ਸਾਨੂੰ ਇੱਕੋ ਮੰਜਾ ਚਾਹੀਦਾ ਹੈ। ਮੇਰੇ ਪੋਤੇ ਮੇਰੇ ਤੋਂ ਕਦੀ ਵੱਖ ਨਹੀਂ ਸੁੱਤੇ। ਦੋਹਾਂ ਸਾਹਿਬਜ਼ਾਦਿਆਂ ਨੂੰ ਮਾਤਾ ਨੇ ਆਪਣੇ ਨਾਲ ਪਾ ਲਿਆ। ਗੰਗੂ ਨੇ ਪ੍ਰਸ਼ਾਦਾ ਛਕਾਇਆ ਤੇ ਦੋਵੇਂ ਬੈਠ ਕੇ ਗੱਲਾਂ ਕਰਨ ਲੱਗ ਪਏ। ਇਹ ਲਾਲ ਆਪਣੀ ਦਾਦੀ ਮਾਤਾ ਨੂੰ ਪੁੱਛਦੇ ਹਨ, ਪਿਤਾ ਜੀ ਕਿੱਥੇ ਚਲੇ ਗਏ? ਵੀਰ ਕਿੱਥੇ ਚਲੇ ਗਏ? ਮਿਲੇ ਨਹੀਂ। ਲੜਾਈ ਦਾ ਇੰਨਾ ਚਾਅ, ਸਾਨੂੰ ਕੱਲਿਆਂ ਛੱਡ ਦਿੱਤਾ, ਸਾਨੂੰ ਭੁੱਲ ਹੀ ਗਏ। ਦੋਵੇਂ ਭਰਾ ਗੱਲਾਂ ਕਰਦੇ ਨੇ। ਦਾਦੀ ਮਾਂ ਚੁੱਪ ਹੈ। ਕਹਿੰਦੇ, ਹਾਂ, ਜੰਗ ਜਿੱਤ ਕੇ ਪਿਤਾ ਜੀ ਆਉਣਗੇ, ਵੱਡੇ ਵੀਰ ਆਉਣਗੇ, ਮਾਤਾਵਾਂ ਆਉਣਗੀਆਂ, ਅਸੀਂ ਬੋਲਣਾ ਨਹੀਂ। ਉਹ ਯਤਨ ਕਰਨਗੇ ਬੁਲਾਉਣ ਦਾ, ਅਸੀਂ ਬੋਲਣਾ ਨਹੀਂ। ਬਾਬਾ ਫਤਿਹ ਸਿੰਘ ਜੀ ਕਹਿੰਦੇ ਹਨ, ਜੇ ਪਿਤਾ ਜੀ ਨੇ ਸਾਨੂੰ ਚੁੱਕ ਲਿਆ, ਵੀਰਾਂ ਨੇ ਸਾਨੂੰ ਚੁੱਕ ਲਿਆ, ਫਿਰ ਵੀ ਨਹੀਂ ਬੋਲਾਂਗੇ? ਬੋਲਾਂਗੇ, ਪਰ ਕਹਾਂਗੇ ਸਾਨੂੰ ਇਕੱਲੇ ਨਾ ਛੱਡ ਕੇ ਜਾਇਓ, ਸਾਨੂੰ ਨਾਲ ਲੈ ਕੇ ਜਾਇਓ। ਮਾਂ ਨੇ ਸੁਣਿਆ, ਪਰ ਅੰਦਰੋਂ ਆਵਾਜ਼ ਆਈ, ਮੇਰੇ ਬੱਚਿਓ, ਮਿਲਾਂਗੇ ਜ਼ਰੂਰ, ਪਰ ਇਸ ਮਿਰਤ ਮੰਡਲ ਨਹੀਂ। ਸ਼ੇਅਰ ਹੈ। दादी से बोले, हमारे सिपाही किधर गए, दरिया पे हमको छोड़ के राही किधर गए, ਅੱਬਾ ਵਧਾ ਕੇ ਲਸ਼ਕਰੇ ਸ਼ਾਹੀ ਕਿੱਧਰ ਗਏ, ਤੜਫਾ ਕੇ ਹਾਏ ਸੂਰਤੇ ਮਾਹੀ ਕਿੱਧਰ ਗਏ। ਭਾਈ ਵੀ ਹਮਕੋ ਭੂਲ ਗਏ ਜਾ ਕੇ ਜੰਗ ਮੇਂ। ਮਾਤਾ ਨੇ ਸੁਣਿਆ, ਪ੍ਰਸ਼ਾਦਾ ਛਕਿਆ, ਸੋਹਿਲਾ ਸਾਹਿਬ ਪੜ੍ਹਿਆ, ਪਾਠ ਕੀਤਾ, ਖੱਬੇ ਸੱਜੇ ਪੋਤਿਆਂ ਨੂੰ ਲੈ ਕੇ ਮਾਂ ਪੈ ਗਈ। ਗੰਗੂ ਬੇਈਮਾਨ ਬੰਦਾ ਉਸ ਨੂੰ ਭੁੱਲ ਗਿਆ ਕਿ ਅੱਸੀ ਸਾਲ ਦੀ ਮਾਂ ਜੋ ਮੇਰੇ ਘਰ ਸੁੱਤੀ ਹੈ, ਇਸ ਨੇ ਆਪਣਾ ਪਤੀ ਸਾਡੇ ਤਿਲਕ ਦੀ ਖਾਤਰ ਦਿੱਤਾ ਸੀ। ਤੇਰਾ ਤੇਰਾ ਤਾਂ ਫਰਜ਼ ਸੀ ਤੂੰ ਚਰਨ ਚੁੰਮਦਾ। ਬੇਈਮਾਨ ਰਾਤ ਨੂੰ ਖੁਰਜੀ ਚੁੱਕ ਲਈ। ਮਾਤਾ ਜੀ ਨੇ ਦੇਖ ਲਿਆ, ਸਵੇਰੇ ਕਿਹਾ। ਨੌ ਪੋਹ ਮਾਤਾ ਨੇ ਕਿਹਾ, ਗੰਗੂ ਰਾਮ, ਤੂੰ ਸਾਂਭ ਲਿਆ ਹੈ ਸਭ ਕੁਝ, ਤੂੰ ਚੰਗਾ ਕੀਤਾ। ਗੰਗੂ ਕਹਿੰਦਾ, ਮਾਈ, ਨਾਲੇ ਤੇਰੇ ਪੋਤਿਆਂ ਨੂੰ ਰਾਤ ਬਿਸਤਰਾ ਦਿੱਤਾ, ਨਾਲੇ ਰੋਟੀ ਦਿੱਤੀ, ਤੂੰ ਮੇਰੇ ਤੇ ਦੋਸ਼ ਲਗਾਉਣੀ ਹੈ। ਮਹੱਲਾਂ ਵਿੱਚ ਰਹਿਣ ਵਾਲੇ ਕੀ ਸੋਚਦੇ ਹੋਣਗੇ, ਸਾਡੇ ਨਾਲ ਕੀ ਬਣ ਗਿਆ। ਰੌਲਾ ਪਾਉਣ ਲੱਗ ਪਿਆ। ਪਿੰਡ ਦੇ ਚੌਧਰੀ ਕੋਲ ਗਿਆ। ਇਹ ਖੇੜੀ ਤੋਂ ਮੋਰਿੰਡਾ ਗਏ। ਉੱਥੇ ਜਾ ਕੇ ਜਾਨੀ ਖਾਨ ਤੇ ਮਾਲੀ ਖਾਨ ਦੋਵਾਂ ਨੂੰ ਇਤਲਾਹ ਦਿੱਤੀ, ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਉਹਨਾਂ ਦੇ ਦੋ ਛੋਟੇ ਪੁੱਤਰ ਮੇਰੇ ਘਰ ਵਿੱਚ ਨੇ।
ਜਾਨੀ ਖਾਨ ਤੇ ਮਾਲੀ ਖਾਨ ਦੁਪਹਿਰ ਤੋਂ ਬਾਅਦ ਖੇੜੀ ਆ ਗਏ। ਗੁਰੂ ਦੇ ਲਾਲਾਂ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਉੱਥੇ ਬੱਚਿਆਂ ਨੂੰ ਹੱਥਕੜੀਆਂ ਲਾਈਆਂ। ਕਿੱਥੇ ਸਿੱਖ ਲਾਲਾਂ ਨੂੰ ਚੁੱਕ ਕੇ ਲੋਰੀਆਂ ਦਿੰਦੇ ਸਨ। ਅੱਜ ਦੋਨੋਂ ਲਾਲ ਹੱਥਕੜੀਆਂ ਲੱਗੀਆਂ ਨੇ, ਮਾਤਾ ਜੀ ਦੇ ਨਾਲ ਨੇ। ਮਾਂ ਨੇ ਤੁਰਦਿਆਂ ਕਿਹਾ, ਵੇ ਗੰਗੂ, ਚੇਤੇ ਰੱਖੀਂ, ਜਿਸ ਰੁਪਏ ਦੀ ਖਾਤਰ ਤੂੰ ਪਾਪ ਕੀਤਾ ਹੈ, ਤੇਰਾ ਇਹ ਵੀ ਗਿਆ ਤੇ ਤੇਰਾ ਉਹ ਵੀ ਗਿਆ। ਕਹਿੰਦੇ ਕੁੱਤਾ ਬੜਾ ਵਫ਼ਾਦਾਰ ਹੁੰਦਾ ਹੈ। ਜਦੋਂ ਹਲਕ ਜਾਂਦਾ ਨਾ, ਆਪਣੇ ਮਾਲਕ ਦੇ ਬੱਚਿਆਂ ਨੂੰ ਵੀ ਨਹੀਂ ਬਖਸ਼ਦਾ। ਗੰਗੂ ਅੰਦਰ ਲਾਲਚ ਲਾਲਚ ਦਾ ਕੁੱਤਾ ਭੌਂਕਿਆ। ਦੋਨਾਂ ਲਾਲਾਂ ਨੂੰ ਤੋਰ ਕੇ ਇਹ ਮੋਰਿੰਡਾ ਲੈ ਆਏ। ਨੌ ਪੋਹ ਦੀ ਰਾਤ ਨੂੰ ਇਹ ਕਾਲ ਕੋਠੜੀ ਵਿੱਚ ਰੱਖੇ ਗਏ। ਨੌ ਪੋਹ ਦੀ ਰਾਤ ਕੋਈ ਬਿਸਤਰਾ ਨਹੀਂ ਦਿੱਤਾ, ਕੋਈ ਖਾਣਾ ਨਹੀਂ ਦਿੱਤਾ। ਠੰਡੀ ਰਾਤ ਉਸ ਕੋਠੜੀ ਵਿੱਚ ਰੱਖਿਆ। ਨੌ ਪੋਹ ਦੀ ਰਾਤ ਨੂੰ ਉਹਨਾਂ ਨੂੰ ਮੋਰਿੰਡਾ ਤੋਂ ਸਰਹੰਦ ਲਿਆਂਦਾ ਗਿਆ। ਵਜ਼ੀਰ ਖਾਨ ਚਮਕੌਰ ਤੋਂ ਮਾਯੂਸ ਹੋ ਕੇ ਆਇਆ। ਇੰਨੇ ਮਹੀਨੇ ਦਾ ਘੇਰਾ, ਉਹ ਗੁਰੂ ਗੋਬਿੰਦ ਸਿੰਘ ਨੂੰ ਪਕੜ ਨਹੀਂ ਸਕਿਆ। ਵਜ਼ੀਰ ਖਾਨ, ਜਾਨੀ ਖਾਨ ਤੇ ਮਾਲੀ ਖਾਨ ਨੇ ਕਿਹਾ, ਛੋਟੇ ਸਾਹਿਬਜ਼ਾਦੇ ਤੇ ਮਾਤਾ ਸਾਡੇ ਕੋਲ ਹਨ। ਵਜ਼ੀਰ ਖਾਨ ਨੇ ਕਿਹਾ ਕਿ ਹੁਣ ਗੁਰੂ ਗੋਬਿੰਦ ਸਿੰਘ ਮੇਰੇ ਕੋਲ ਆਏਗਾ, ਆਪਣੀ ਮਾਂ ਦੀ ਮਮਤਾ ਤੇ ਬੱਚਿਆਂ ਦੀ ਖਾਤਰ ਜ਼ਰੂਰ ਆਏਗਾ। ਲਾਲਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਇਹ ਬੁਰਜ ਹੁਣ ਨਹੀਂ ਰਿਹਾ। ਜਿਸ ਥਾਂ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਲੇਟੇ ਹੋਣਗੇ, ਕਿੰਨੀ ਕਿਰਪਾ ਵਰਤੀ ਹੋਵੇਗੀ। ਠੰਡਾ ਬੁਰਜ ਕਿਉਂ ਕਹਿੰਦੇ ਸੀ? ਇਸ ਬੁਰਜ ਦੇ ਥੱਲੇ ਪਾਣੀ ਨਿਕਲਦਾ ਸੀ। ਮਾਤਾ ਕੋਲ ਸਿਰਫ ਕੱਪੜਿਆਂ ਦੀ ਗਠੜੀ, ਕੋਈ ਬਿਸਤਰਾ ਨਹੀਂ ਸੀ। ਫਰਸ਼ ਤੇ ਮਾਤਾ ਜੀ ਅਤੇ ਸਾਹਿਬਜ਼ਾਦੇ ਬਿਠਾ ਦਿੱਤੇ। ਪੋਹ ਦੇ ਮਹੀਨੇ ਜਦੋਂ ਦਰਸ਼ਨ ਕਰੀਦੇ ਹਨ ਤਾਂ ਸੀਤ ਪੈਂਦੀ ਹੈ। ਉੱਥੇ ਕੋਈ ਪ੍ਰਸ਼ਾਦਾ ਪਾਣੀ ਨਹੀਂ ਆਇਆ। ਮਾਂ ਆਪਣੇ ਬੱਚਿਆਂ ਨੂੰ ਸਿਦਕ ਦਿੰਦੀ ਪਈ ਹੈ। ਬਸ ਇੱਕੋ ਗੱਲ ਕਹਿੰਦੀ ਹੈ, ਮੇਰੇ ਲਾਲ, ਦੇਖੋ ਤੁਹਾਡੇ ਦਾਦੇ ਦੀ ਪੱਗ, ਤੁਹਾਡੇ ਪਿਤਾ ਦੀ ਪੱਗ, ਜੋ ਵੀ ਵਾਪਰੇ ਜਰ ਲਿਆ ਜੇ, ਪਰ ਡੋਲਣਾ ਨਹੀਂ। ਦਸ ਪੋਹ ਦੀ ਰਾਤ ਨਿਕਲਦੀ ਹੈ। ਗਿਆਰਾਂ, ਬਾਰਾਂ, ਤੇਰਾਂ ਨੂੰ ਗੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਲਾਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਬੱਚੇ ਸਾਰੀ ਰਾਤ ਸੁੱਤੇ ਨਹੀਂ, ਨੱਕ ਲਾਲ ਹੋ ਗਿਆ, ਹੱਥਾਂ ਦੀਆਂ ਉਂਗਲਾਂ ਨੀਲੀਆਂ ਹੋ ਗਈਆਂ। ਸੂਰਜ ਚੜ੍ਹਿਆ। ਜਦੋਂ ਲਾਲਾਂ ਨੂੰ ਕਚਹਿਰੀ ਲਿਜਾਣ ਲੱਗੇ ਤਾਂ ਮਾਤਾ ਨੇ ਪੁੱਛਿਆ, ਇਹਨਾਂ ਦਾ ਕਸੂਰ ਕੀ ਹੈ? ਉਹਨਾਂ ਕਿਹਾ, ਕਸੂਰ ਤਾਂ ਸਾਨੂੰ ਪਤਾ ਨਹੀਂ, ਅਸੀਂ ਤਾਂ ਹੁਕਮ ਦੇ ਬੱਧੇ ਹਾਂ।
ਮਾਤਾ ਨੇ ਮੱਥਾ ਚੁੰਮਿਆ ਤੇ ਕਿਹਾ, ਬੇਟਾ, ਇਹ ਨਾਨਕ ਦਾ ਘਰ ਕਿਸੇ ਅੱਗੇ ਝੁਕਿਆ ਨਹੀਂ। ਲਾਲ ਕਹਿੰਦੇ, ਮਾਂ, ਜੋ ਵਾਪਰੇਗਾ ਅਸੀਂ ਆ ਕੇ ਦੱਸਾਂਗੇ। ਦੋਨੋਂ ਸਾਹਿਬਜ਼ਾਦੇ ਤੁਰੇ ਜਾ ਰਹੇ ਨੇ। ਮਾਤਾ ਵੇਖਦੀ ਹੈ, ਤੁਰੇ ਜਾ ਰਹੇ ਨੇ। ਜਦੋਂ ਕਚਹਿਰੀ ਪਹੁੰਚੇ ਤਾਂ ਉਹ ਕਹਿੰਦੇ, ਜਦੋਂ ਇਹ ਖਿੜਕੀ ਵਿੱਚੋਂ ਲੰਘਣਗੇ, ਨੀਵੇਂ ਹੋ ਕੇ ਲੰਘਣਗੇ, ਅਸੀਂ ਤਾੜੀਆਂ ਮਾਰਾਂਗੇ। ਪਰ ਲਾਲ ਪਹਿਲਾਂ ਪੈਰ ਰੱਖਦੇ ਹਨ, ਬਾਅਦ ਵਿੱਚ ਸਿਰ ਅੰਦਰ ਕਰਕੇ ਕਚਹਿਰੀ ਵਿੱਚ ਜਾ ਕੇ ਫਤਿਹ ਬੁਲਾਈ। ਉਸ ਵਕਤ ਸਿਪਾਹੀਆਂ ਨੇ ਕਿਹਾ, ਬੱਚਿਓ ਝੁਕੋ। ਬੱਚੇ ਕਹਿੰਦੇ, ਕਿਸ ਅੱਗੇ? ਉਹ ਕਹਿੰਦੇ, ਵਜ਼ੀਰ ਖਾਂ। ਇਹ ਸਿਰ ਗੁਰੂ ਨਾਨਕ ਦੇ ਦਰ ਤੇ ਝੁਕਿਆ ਹੈ, ਇਹ ਝੂਠੇ ਬਾਦਸ਼ਾਹ ਅੱਗੇ ਸੀਸ ਨਹੀਂ ਝੁਕਿਆ। ਸ਼ੇਰ ਮੁਹੰਮਦ ਕਚਹਿਰੀ ਵਿੱਚ ਬੈਠਾ ਹੈ। ਉਹਨੂੰ ਵੀ ਕਿਹਾ ਗਿਆ, ਤੇਰੇ ਭਰਾ ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਨੇ ਤੀਰ ਮਾਰ ਕੇ ਮਾਰਿਆ ਸੀ, ਤੂੰ ਬਦਲਾ ਲੈ ਲੈ। ਉਹ ਚੁੱਪ ਕਰ ਗਿਆ। ਫਿਰ ਬੋਲਿਆ, ਸੂਬਾ ਸਰਹੰਦ ਨੂੰ ਵਜ਼ੀਰ ਖਾਂ, ਗੁਰੂ ਗੋਬਿੰਦ ਸਿੰਘ ਮੈਨੂੰ ਮਿਲਣਗੇ, ਮੈਂ ਲੜਾਂਗਾ, ਜ਼ਰੂਰ ਮੈਂ ਭਰਾਵਾਂ ਦਾ ਬਦਲਾ ਲਵਾਂਗਾ, ਭੁੱਲਿਆ ਨਹੀਂ। ਇਹਨਾਂ ਬੱਚਿਆਂ ਦਾ ਕਸੂਰ ਕੀ? ਕਿਹੜਾ ਧਰਮ ਕਹਿੰਦਾ ਹੈ ਇਹਨਾਂ ਨੂੰ ਮਾਰੋ? ਮੈਂ ਤੈਨੂੰ ਆਪਣੀ ਰਾਏ ਦਿੰਦਾ ਹਾਂ, ਤੂੰ ਹਾਕਮ ਹੈ, ਇਹਨਾਂ ਨੂੰ ਛੱਡ ਦੇ। ਉਹਨਾਂ ਨੇ ਕਿਹਾ, ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੂੰ ਮਾਰ ਦਿੱਤਾ ਗਿਆ ਹੈ? ਬਾਬਾ ਫਤਿਹ ਸਿੰਘ ਬੋਲੇ, ਕੌਣ ਜੰਮਿਆ ਹੈ ਸਾਡੇ ਪਿਤਾ ਨੂੰ ਮਾਰਨ ਵਾਲਾ? ਤੁਹਾਡੇ ਭਰਾ ਵੀ ਮਾਰ ਦਿੱਤੇ ਗਏ ਹਨ। ਸਾਹਿਬਜ਼ਾਦੇ ਕਹਿੰਦੇ, ਲੜਦੇ ਹੋਣਗੇ, ਲੜਦੇ ਹੋਏ ਸ਼ਹੀਦ ਹੋ ਗਏ ਹੋਣਗੇ। ਮਾਂ ਕੋਲ ਆਏ, ਸਭ ਕੁਝ ਦੱਸਿਆ। ਮਾਤਾ ਗੁਜਰੀ ਨੇ ਲਾਲਾਂ ਦੇ ਪਿੰਡੇ ਤੇ ਨਿਸ਼ਾਨ ਪਏ ਵੇਖੇ। ਕੀ ਸੋਚਿਆ ਹੋਣਾ, ਕੋਈ ਅੱਗ ਨਹੀਂ ਜੋ ਟਕੋਰ ਕਰ ਸਕਣ। ਉਹ ਘਬਰਾਏ ਨਹੀਂ। ਉਹਨਾਂ ਨੇ ਕਿਹਾ, ਬੱਚਿਓ, ਜੇ ਤੁਹਾਨੂੰ ਛੱਡ ਦਿੱਤਾ ਤਾਂ ਕੀ ਕਰੋਗੇ? ਬਾਬਾ ਫਤਿਹ ਸਿੰਘ ਕਹਿੰਦੇ, ਸ਼ਸਤਰ ਇਕੱਠੇ ਕਰਾਂਗੇ, ਸੂਬੇ ਦਾ ਸਿਰ ਲਾਹਾਂਗੇ। ਜਦੋਂ ਸਾਹਿਬਜ਼ਾਦੇ ਨੇ ਇਹ ਸ਼ਬਦ ਕਹੇ ਤਾਂ ਉਹ ਖਾਮੋਸ਼ ਹੋ ਗਿਆ ਤੇ ਕਿਹਾ, ਜੇ ਫਿਰ ਫੜ ਫੜੇ ਗਏ? ਉਹ ਕਹਿੰਦੇ, ਜਿੰਨੀ ਦੇਰ ਸਰਹੰਦ ਦੀ ਜੜ੍ਹ ਨਹੀਂ ਪੱਟੀ ਜਾਂਦੀ, ਉਨੀ ਦੇਰ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਬਾਗੀ ਬਾਗੀਪੁਣੇ ਦਾ ਫਤਵਾ ਕੀ ਦਿੱਤਾ ਜਾਏ? ਕਹਿੰਦੇ, ਬੱਚਿਆਂ ਨੂੰ ਜਿਉਂਦੇ ਨੀਹਾਂ ਵਿੱਚ ਚਿਣਾਇਆ ਜਾਏ। ਮੋਤੀ ਮਹਿਰਾ ਬੱਚਿਆਂ ਲਈ ਦੁੱਧ ਲੈ ਕੇ ਆਇਆ। ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਗਿਆ। ਬਾਰਾਂ ਪੋਹ ਦੀ ਰਾਤ ਨੂੰ ਦਾਦੀ ਤੇ ਪੋਤੇ ਬੈਠੇ ਨੇ, ਕਹਿੰਦੇ, ਮਾਂ, ਅੱਜ ਆਖਰੀ ਰਾਤ ਹੈ, ਫਤਵੇ ਲੱਗ ਗਏ ਹਨ, ਕੱਲ੍ਹ ਵਾਪਸ ਨਹੀਂ ਆਉਣਾ। ਬਾਰਾਂ ਪੋਹ ਦੀ ਰਾਤ ਮਾਂ ਦੇ ਸਾਹਮਣੇ ਪੂਰੀ ਤਸਵੀਰ ਆ ਗਈ। ਉਹ ਵੀ ਦਿਨ ਚੇਤੇ ਆਏ ਜਦੋਂ ਪਤੀ ਤੋਰਿਆ ਸੀ।
ਪਤੀ ਦਾ ਸੀਸ ਆਇਆ, ਉਸ ਚੇਤੇ ਵਿੱਚੋਂ ਆਪਣੀ ਨੂੰਹ ਜੀਤੋ ਦਾ ਵੀ ਚੇਤਾ ਆਇਆ। ਬਾਰਾਂ ਪੋਹ ਦੀ ਰਾਤ ਮਾਤਾ ਜੀ ਦੇ ਪੋਤਿਆਂ ਨੇ ਨਵਾਂ ਇਤਿਹਾਸ ਰਚਿਆ। ਜਿਸ ਦਿਨ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਉਸ ਦਿਨ ਉਹਨਾਂ ਦੇ ਨੀਲੇ ਚੋਲੇ ਪਾਏ ਹੋਏ ਸਨ, ਚੂੜੀਦਾਰ ਪਜਾਮੇ। ਮਾਤਾ ਨੇ ਵਸਤਰ ਪਵਾਏ, ਦਸਤਾਰਾਂ ਸਜਾਈਆਂ, ਕਲਗੀਆਂ ਲਾਈਆਂ। ਮੱਥਾ ਟੇਕ ਕੇ ਜਦੋਂ ਲਾਲ ਤੁਰਨ ਲੱਗੇ, ਮਾਤਾ ਨੇ ਦੋਨਾਂ ਨੂੰ ਸੀਨੇ ਨਾਲ ਲਾ ਕੇ ਸਿਰ ਤੇ ਹੱਥ ਰੱਖ ਕੇ ਤੋਰਿਆ। ਥੋੜ੍ਹਾ ਜਿਹਾ ਅੱਗੇ ਜਾ ਕੇ ਫਤਿਹ ਸਿੰਘ ਪਿੱਛੇ ਦੇਖਦੇ ਨੇ। ਦਾਦੀ ਮਾਂ ਕਹਿੰਦੀ, ਪਿੱਛੇ ਕਿਉਂ ਫਤਿਹ ਸਿੰਘ? ਕਹਿੰਦੇ, ਮਾਤਾ ਦੇ ਚਲਾਣੇ ਤੋਂ ਬਾਅਦ ਤੁਸੀਂ ਸਾਨੂੰ ਇਕੱਲੇ ਨਹੀਂ ਛੱਡਿਆ। ਜਿੱਥੇ ਵੀ ਮੈਂ ਗਿਆ, ਤੁਸੀਂ ਮੇਰੇ ਪਿੱਛੇ ਪਿੱਛੇ ਰਹੇ। ਹੁਣ ਅਸੀਂ ਚੱਲੇ ਹਾਂ ਅੰਮੀਏ, ਸਾਡੇ ਪਿੱਛੇ ਆ ਜਾਈਂ। ਤੇਰੇ ਤੋਂ ਬਿਨਾਂ ਸੱਚਖੰਡ ਵਿੱਚ ਕਿੱਥੇ ਥਾਂ ਮਿਲੇਗੀ? ਮਾਤਾ ਨੂੰ ਆਪਣੀ ਨੂੰਹ ਦੀ ਯਾਦ ਆਈ। ਕਹਿੰਦੀ, ਧੀਏ, ਲੋਕੀ ਜਵਾਨ ਕਰਕੇ ਆਪਣੇ ਪੁੱਤਾਂ ਨੂੰ ਵਿਆਹੁੰਦੇ ਹਨ, ਮੈਂ ਤੇਰੇ ਨਿੱਕੇ ਨਿੱਕੇ ਪੁੱਤਾਂ ਨੂੰ ਮੌਤ ਵਿਆਹੁਣ ਲਈ ਤੋਰ ਰਹੀ ਹਾਂ। ਬੜੀਆਂ ਦਰਦਨਾਕ ਸਤਰਾਂ ਨੇ। ਆ ਜਾ ਜੀਤੋ ਰਾਣੀਏ, ਲੈ ਮਿੰਟ ਉਧਾਰੇ, ਨੀ ਚੁੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ। ਸਿਹਰੇ ਕਿੰਨੇ ਲੱਗਦੇ ਇਸ ਉਮਰੇ ਪਿਆਰੇ, ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ, ਤੱਕ ਕੇ ਫਿੱਕੇ ਪੈਣਗੇ ਚੰਨ ਸੂਰਜ ਤਾਰੇ, ਚਾਨਣ ਚਾਨਣ ਹੋਣਗੇ ਬ੍ਰਹਿਮੰਡ ਸਾਰੇ। ਸਾਹਿਬਜ਼ਾਦਿਆਂ ਨੂੰ ਤੋਰ ਦਿੱਤਾ, ਨੀਹਾਂ ਪੁੱਟੀਆਂ, ਇਹਨਾਂ ਦੀ ਗਰਦਨ ਕੱਟਣ ਲਈ ਛੁਰੇ ਤਿੱਖੇ ਕਰ ਰਹੇ ਹਨ। ਸਾਹਿਬਜ਼ਾਦਿਆਂ ਨੂੰ ਸਾਢੇ ਦਸ ਗਿਆਰਾਂ ਵਜੇ ਇਹਨਾਂ ਸਾਹਿਬਜ਼ਾਦਿਆਂ ਨੂੰ ਪਹਿਲਾਂ ਗੋਡਿਆਂ ਥੱਲੇ ਲਿਆ, ਫਿਰ ਗਰਦਨ ਤੇ ਛੁਰਾ ਚਲਾਇਆ। ਇਸ ਤਰ੍ਹਾਂ ਉਹਨਾਂ ਨੂੰ ਤਸੀਹੇ ਦੇ ਕੇ ਮਾਰਿਆ। ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਸੀ। ਮਾਤਾ ਤੇ ਪਤੀ ਦਾ ਧੜ ਚਾਂਦਨੀ ਚੌਂਕ ਵਿੱਚ ਪਿਤਾ, ਮੇਰੀ ਮਾਤਾ ਤੇ ਪਤੀ ਦਾ ਧੜ ਪਿਆ ਹੈ। ਚਮਕੌਰ ਦੀ ਗੜ੍ਹੀ ਵਿੱਚ ਪੋਤਿਆਂ ਦੇ ਸਰੀਰ ਪਏ ਹਨ। ਸ਼ੇਰ ਨੇ ਸਾਰੀ ਰਾਤ ਪਹਿਰਾ ਦਿੱਤਾ। ਟੋਡਰ ਮੱਲ ਆਇਆ, ਉਸ ਨੇ ਲਾਲਾਂ ਦੇ ਸੰਸਕਾਰ ਦਾ ਪ੍ਰਬੰਧ ਕੀਤਾ, ਸੰਸਕਾਰ ਕੀਤਾ। ਇੱਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਏਕੋਟ ਪਹੁੰਚੇ। ਰਾਏ ਸਾਹਿਬ ਗੁਰੂ ਜੀ ਨੂੰ ਕਹਿੰਦੇ, ਮੈਨੂੰ ਕੋਈ ਸੇਵਾ ਦੱਸੋ। ਗੁਰੂ ਜੀ ਰਾਏ ਸਾਹਿਬ ਨੂੰ ਕਹਿੰਦੇ ਕਿ ਕਿਸੇ ਨੂੰ ਭੇਜ ਕੇ ਸਰਹੰਦ ਦੀ ਖਬਰ ਮੰਗਾਓ। ਮਾਹੀ ਜਾਂਦਾ ਹੈ, ਤਿੰਨ ਦਿਨ ਰਹਿੰਦਾ ਹੈ ਤੇ ਇੱਕ ਇੱਕ ਰਿਪੋਰਟ ਲੈ ਕੇ ਆਉਂਦਾ ਹੈ। ਜਦੋਂ ਮਾਹੀ ਗੁਰਦੇਵ ਦੇ ਸਾਹਮਣੇ ਆ ਗਿਆ, ਸਾਰੇ ਜਣੇ ਖਾਮੋਸ਼ ਹਨ, ਕੀ ਖਬਰ ਮਿਲੇਗੀ? ਜਦੋਂ ਕੋਲ ਆਇਆ, ਮਾਹੀ ਨੇ ਹੱਥ ਨਾਲ ਆਪਣਾ ਚਿਹਰਾ ਢੱਕ ਲਿਆ, ਰੋ ਪਿਆ। ਸਿੰਘ ਸਮਝ ਗਏ ਕਿ ਕੁਝ ਵਾਪਰਿਆ ਹੋਣਾ। ਗੁਰੂ ਕਹਿਣ ਲੱਗੇ, ਮਾਹੀ, ਤੂੰ ਰੋ ਕਿਉਂ ਰਿਹਾ ਹੈ? ਸੁਣਾ ਮੇਰੇ ਪੁੱਤਰਾਂ ਦੀ ਦਾਸਤਾਨ, ਮੇਰੀ ਮਾਤਾ ਦੀ ਦਾਸਤਾਨ।
ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਜਿਸ ਦਿਨ ਭਾਈ ਜੇਤਾ ਜੀ ਸੀਸ ਲੈ ਕੇ ਆਏ ਸੀ, ਉਦੋਂ ਵੀ ਸ਼ਾਮ ਸੀ। ਮਾਹੀ ਨੇ ਸਾਰੀ ਦਾਸਤਾਨ ਸੁਣਾਈ। ਉਹ ਸੁਣੀ ਗਏ, ਸਾਰਿਆਂ ਦੀਆਂ ਅੱਖਾਂ ਵਿੱਚੋਂ ਨੀਰ ਵਗਣ ਲੱਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਗੰਭੀਰ ਹੋਏ। ਮਹਾਰਾਜ ਨੇ ਕਾਹੀਂ ਦਾ ਬੂਟਾ ਪੁੱਟ ਦਿੱਤਾ, ਖਾਮੋਸ਼ੀ ਤੋੜ ਕੇ ਕਿਹਾ, ਅੱਜ ਮੈਂ ਇਸ ਜ਼ਾਲਮ ਰਾਜੇ ਦੀਆਂ ਜੜ੍ਹਾਂ ਪੁੱਟ ਦਿੱਤੀਆਂ ਹਨ। ਇਹ ਖਬਰ ਸੁਣਨ ਤੋਂ ਬਾਅਦ ਗੁਰੂ ਜੀ ਨੇ ਕਿਹਾ, ਕਿਸੇ ਨੇ ਇਹ ਤਾਂ ਨਹੀਂ ਕਿਹਾ, ਮੇਰੇ ਪੁੱਤਰ ਡੋਲ ਗਏ, ਮੇਰੇ ਬੱਚਿਆਂ ਦੀਆਂ ਅੱਖਾਂ ਵਿੱਚ ਪਾਣੀ ਤਾਂ ਨਹੀਂ ਆਇਆ? ਮਹਾਰਾਜ ਸੱਚੇ ਪਾਤਸ਼ਾਹ ਸ਼ਹਾਦਤਾਂ ਦੀ ਖਬਰ ਸੁਣੀ ਤੇ ਕਿਹਾ, ਐ ਵਜ਼ੀਰ, ਤੂੰ ਕੀ ਸਮਝਦਾ ਹੈ ਕਿ ਮੈਂ ਦੋਵਾਂ ਨੂੰ ਮਾਰ ਕੇ ਕਹਾਣੀ ਖਤਮ ਕਰ ਦਿੱਤੀ? ਤੂੰ ਕਹਾਣੀ ਖਤਮ ਨਹੀਂ ਕਰ ਸਕਦਾ, ਮੇਰਾ ਖਾਲਸਾ ਅਜੇ ਜਿੰਦਾ ਹੈ।